1940 ਚ Shaheed Udham Singh ਨੇ Jallianwala Bagh ਦੇ ਖੂਨੀ ਸਾਕੇ ਦਾ ਬਦਲਾ ਲਿਆ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ ਉਸ ਤੋਂ ਮਹਿਜ਼ 1 ਸਾਲ ਪਹਿਲਾਂ Shaheed Udham Singh ਨੇ ਦੋ ਅੰਗਰੇਜ਼ੀ ਫਿਲਮਾਂ ਦੇ ਵਿੱਚ ਬਤੌਰ ਅਦਾਕਾਰ ਵੀ ਕੰਮ ਕੀਤਾ ਸੀ? ਦਸੰਬਰ 1899 ਨੂੰ ਸੰਗਰੂਰ ਜ਼ਿਲ੍ਹੇ ਦੇ ਸੁਨਾਮ ਪਿੰਡ 'ਚ ਜਨਮੇ ਊਧਮ ਸਿੰਘ ਦਾ ਬਚਪਨ ਦਾ ਨਾਮ ਸ਼ੇਰ ਸਿੰਘ ਸੀ। ਮਹਿਜ਼ 20 ਸਾਲ ਦੀ ਉਮਰ ਦੇ ਵਿੱਚ Jallianwala Bagh ਦੇ ਖੂਨੀ ਸਾਕੇ ਨੂੰ ਅੱਖੀਂ ਦੇਖਦੇ ਨੇ। ਉਸ ਸਾਕੇ ਦੀ ਪੀੜ ਸਦਾ ਲਈ ਦਿਲ 'ਚ ਬੈਠ ਜਾਂਦੀ ਹੈ ਤੇ ਇਸ ਪੀੜ ਸਦਕਾ ਉਹ ਆਪਣੀ ਨਿੱਜੀ ਜ਼ਿੰਦਗੀ ਸਵਾਰਨ ਦੀ ਥਾਂ ਤੇ ਆਪਣੇ ਲੋਕਾਂ, ਆਪਣੀ ਮਿੱਟੀ ਖਾਤਰ ਕੁਝ ਕਰ ਗੁਜ਼ਾਰਨ ਦੇ ਲਈ ਵਿਦੇਸ਼ ਜਾਂਦੇ ਨੇ। ਉੱਥੇ ਜਾ ਕੇ ਪਹਿਲਾਂ ਗਦਰ ਪਾਰਟੀ ਦੇ ਸਰਗਰਮ ਮੈਂਬਰ ਬਣਦੇ ਨੇ, ਫਿਰ ਆਪਣੇ ਕੁਝ ਸਾਥੀਆਂ ਨੂੰ ਨਾਲ ਰਲਾ ਕੇ ਆਜ਼ਾਦ ਪਾਰਟੀ ਦਾ ਗਠਨ ਕਰਦੇ ਨੇ। 1927 ਚ ਵਾਪਸ ਭਾਰਤ ਪਰਤਦੇ ਨੇ, ਪਰ ਗੋਲੀ ਸਿੱਕਾ ਬਰੂਦ ਰੱਖਣ ਦੇ ਜੁਰਮ 'ਚ 4 ਸਾਲ ਦੀ ਕੈਦ ਹੁੰਦੀ ਹੈ। ਉਹ ਕੈਦ ਕੱਟਣ ਤੋਂ ਬਾਅਦ HSRA ਦੇ ਸਰਗਰਮ ਮੈਂਬਰ ਵਜੋਂ ਵੀ ਸੇਵਾ ਨਿਭਾਉਂਦੇ ਨੇ। ਫਿਰ ਵਾਪਸ ਵਿਦੇਸ਼ ਜਾਂਦੇ ਨੇ, ਜਿੱਥੇ ਪਹਿਲਾਂ 1937 ਦੇ ਵਿੱਚ ਐਲੀਫੈਂਟ ਬੁਆਏ ਤੇ ਫਿਰ 1939 ਦੇ ਵਿੱਚ ਦਾ ਫੋਰ ਫੈਦਰਸ ਨਾਮ ਦੀਆਂ ਦੋ ਅੰਗਰੇਜ਼ੀ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ। ਅਗਲੇ ਸਾਲ 13 ਮਾਰਚ 1940 ਨੂੰ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਮਾਈਕਲ ਅਡਵਾਇਰ ਦਾ ਕਤਲ ਕਰਕੇ 21 ਸਾਲਾਂ ਬਾਅਦ Jallianwala Bagh ਦੇ ਖੂਨੀ ਸਾਕੇ ਦਾ ਬਦਲਾ ਲੈਂਦੇ ਨੇ। ਮੌਕੇ ਤੇ ਗ੍ਰਿਫਤਾਰੀ ਹੁੰਦੀ ਹੈ। ਕੁਝ ਮਹੀਨੇ ਮੁਕੱਦਮਾ ਚੱਲਣ ਤੋਂ ਬਾਅਦ ਅੱਜ ਦੇ ਦਿਨ 31 ਜੁਲਾਈ 1940 ਨੂੰ ਉਹਨਾਂ ਨੂੰ ਲੰਡਨ ਦੀ ਹੀ ਪੈਂਟਨਵਿਲੇ ਜੇਲ੍ਹ ਦੇ ਵਿੱਚ ਫਾਂਸੀ ਦੇ ਦਿੱਤੀ ਜਾਂਦੀ ਹੈ। ਕਈ ਸਾਲਾਂ ਬਾਅਦ ਉਹਨਾਂ ਦੀਆਂ ਅਸਥੀਆਂ ਨੂੰ ਭਾਰਤ ਲਿਆਂਦਾ ਜਾਂਦਾ ਹੈ। 1995 ਦੇ ਵਿੱਚ ਯੂਪੀ ਦੇ ਇੱਕ ਜ਼ਿਲ੍ਹੇ ਦਾ ਨਾਮ ਊਧਮ ਸਿੰਘ ਵਾਲਾ ਰੱਖਿਆ ਜਾਂਦਾ ਹੈ ਤੇ ਫਿਰ 2003 ਚ ਪੰਜਾਬ ਦੇ ਸੁਨਾਮ ਪਿੰਡ, ਜੋ ਕਿ ਉਹਨਾਂ ਦਾ ਜੱਦੀ ਪਿੰਡ ਸੀ, ਉਹਦਾ ਨਾਮ ਬਦਲ ਕੇ ਸ਼ਹੀਦ ਊਧਮ ਸਿੰਘ ਵਾਲਾ ਰੱਖਿਆ ਜਾਂਦਾ ਹੈ। ਅਸੀਂ ਅੱਜ ਦੇ ਦਿਨ ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ। ਧੰਨਵਾਦ।